ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕਿਵੇਂ ਸਾਰੇ ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਤੇ ਲਓ ਜੀ, ਇਹਨਾਂ ਦਾ ਕੰਮ ਸ਼ੁਰੂ ਹੋ ਗਿਆ ਪਤੰਗਾਂ ਦਾ। ਜਸਕਰਨ ਪਤੰਗ ਚੜਾਉਣ ਲੱਗੇ ਹੋਏ ਨੇ। ਹਵਾ ਚੱਲਦੀ, ਅੱਜ ਮੌਸਮ ਖਰਾਬ ਹੋਇਆ ਪਿਆ, ਕਦੇ ਬੱਦਲ ਹੋ ਜਾਂਦਾ, ਕਦੇ ਧੁੱਪ ਨਿਕਲ ਆਉਂਦੀ ਹੈ। ਤੇ ਐਵੇਂ ਚੱਲੀ ਜਾ ਰਿਹਾ ਅੱਜ ਸਵੇਰ ਦਾ ਹੀ, ਕਦੇ ਹਵਾ ਕਦੇ ਧੁੱਪ, ਬੱਦਲਵਾਈ ਜਿਹੀ ਹੋਈ ਪਈ ਅੱਜ। ਤੇ ਮੈਂ ਆਈ ਸੀਗੀ ਇੱਥੇ, ਕਈ ਦਿਨ ਦੀ ਘੋਲ ਜਿਹੀ ਹੋ ਰਹੀ ਆ। ਆਹ ਲੱਗੇ ਹੋਏ ਨੇ ਤਿੰਨ ਕੁ ਗਲਗਲਾਂ ਹਨਾ, ਇਹ ਤੋੜ ਕੇ ਇਹਨਾਂ ਨੂੰ ਬਣਾਉਣਾ ਅੱਜ। ਦੇਖਦੇ ਹਾਂ, ਮੈਂ ਬਣਾਉਣੀ ਆ। ਹਾਂ ਹਾਂ, ਦਿਖਦੇ ਆ ਪਤੰਗ। ਚੜਾ ਲਓ, ਚਲੋ। ਤੇ ਸਹਿਜ ਹਾਲੇ ਪਹੁੰਚਿਆ ਨਹੀਂ, ਪਤਾ ਨਹੀਂ ਕਦ ਕੁ ਆਊਗਾ। ਲਾ ਲਾ। ਤੇ ਮੈਂ ਨਾ ਇਹ ਆਈ ਸੀ ਤੋੜਨ। ਇਹ ਪਹਿਲਾਂ ਤਾਂ ਆਪਣਾ ਬਹੁਤ ਬੜਾ, ਮਤਲਬ ਕਾਫੀ ਬੜਾ ਦਰਖਤ ਸੀਗਾ ਤੇ ਆਪਾਂ ਨੇ ਇਹ ਵੱਢ ਤਾ। ਉੱਧਰ ਬਹੁਤ ਜ਼ਿਆਦਾ ਹੋਇਆ ਪਿਆ ਸੀਗਾ, ਵੱਢਣ ਕਰਕੇ ਨਾ। ਤੇ ਐਤਕੀ ਫਿਰ ਸਿਰਫ ਤਿੰਨ ਲੱਗੀਆਂ ਨੇ। ਪਿਛਲੀ ਵਾਰ ਇੰਨਾ ਭਰਿਆ ਪਿਆ ਬਹੁਤ ਜ਼ਿਆਦਾ, ਫਿਰ ਆਪਾਂ ਨੇ ਵੰਡੀਆਂ ਨੇ, ਕਿਉਂਕਿ ਇਹਦਾ ਅਚਾਰ ਤਾਂ ਨਾ ਫਿਰ ਖਾ ਨਹੀਂ ਹੋਇਆ ਸਾਤੋਂ, ਫਿਰ ਕਦੇ ਕਿਸੇ ਨੂੰ ਦੇ ਅਚਾਰ, ਕਦੇ ਕਿਸੇ ਨੂੰ। ਤੇ ਹੁਣ ਤਾਂ ਥੋੜ੍ਹੀਆਂ ਤਿੰਨ ਕੁ ਨੇ, ਇਹਨਾਂ ਦਾ ਅਚਾਰ ਪਾਉਂਦੇ ਆਪਾਂ। ਹਾਂ ਹਾਂ, ਤੋੜ ਲਾਂ ਮੈਂ। ਹਾਂ, ਦਿਖਾਉਣੀ ਆ ਤੇਰਾ ਪੇਚਾ। ਇੱਧਰ ਖਾਲ 'ਚ ਗਿਰ ਗਿਆ ਸੀ ਇਹ ਬੂਟਾ, ਐਡਾ ਭਾਰੀ ਹੋ ਗਿਆ ਸੀ, ਫਿਰ ਆਪਾਂ ਨੇ ਵੱਢਤਾ। ਹਾਂ, ਚੱਲ। ਕਿੱਥੇ ਆ? ਲਾ ਦੇ ਜ਼ਿਆਦਾ ਹੁਣ। ਟਾਈਮ 3 ਵੱਜ ਗਏ। ਠੰਡੀ ਹਵਾ ਲੱਗਦੀ ਉਰੇ, ਮੈਂ ਅੰਦਰ ਨੂੰ ਜਾਣਾ। ਕਿੱਥੇ ਲੱਗਣਾ ਤੁਹਾਡੇ ਤੋਂ ਹਲੇ ਪੇਚਾ? ਚੜਾ ਲਓ, ਫੇਰ ਲਾ ਲਿਓ। ਚਲੋ ਚੱਲਦੇ ਹਾਂ। ਨਾ ਖੜੀਆਂ ਨੇ, ਖਾਈ ਜਾਂਦੀਆਂ ਨੇ, ਡੱਕੇ ਵਿਹਲੇ ਕਰੀ ਜਾਂਦੀਆਂ ਨੇ, ਫੇਰ ਮੰਗੀ ਜਾਂਦੀਆਂ ਨੇ। ਤੁਸੀਂ ਨਹੀਂ ਰੱਜਦੀਆਂ ਹੈਗੀਆਂ। ਤੇ ਕੀ ਕਰਦੇ ਆ ਡੱਬੋ?
ਵੱਛੀ ਵੀ ਮਸਤ ਹੋਈ ਪਈ ਹੈ ਪਰਾਲੀ ਖਾਣ 'ਚ। ਤੇ ਇੱਧਰ ਬੈਠੇ ਆ, ਪੱਲੜ ਗਿਰੀ ਜਾਂਦੇ ਨੇ ਹਵਾ ਦੇ ਨਾਲ ਚ, ਹਵਾ ਚੱਲੀ ਜਾਂਦੀ ਆ। ਤੇ ਚਲੋ ਜੀ, ਕਰਦੇ ਆ ਕੰਮ ਕਾਰ। ਹੋ ਚਾਹ ਬਣਾਉਣੀ ਪਹਿਲਾਂ ਤਾਂ, ਜਾ ਕੇ ਚਾਹ ਬਣਾਉਂਦੇ ਆ, ਵੀ ਮਿਲਦੇ ਹਾਂ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਹੈਗਾ ਜੀ ਨੈਕਸਟ ਡੇ। ਕੱਲ੍ਹ ਸੀਗਾ ਸੰਡੇ, ਅੱਜ ਹੈਗਾ ਮੰਡੇ, ਹੈ ਨਾ, ਤੇ ਸੋਮਵਾਰ ਦਾ ਦਿਨ ਆ। ਤੇ ਕੱਲ੍ਹ ਆਪਾਂ ਤੋਂ ਕੋਈ ਵੀਡੀਓ ਨਹੀਂ ਫਿਰ ਬਣੀ ਹੈਗੀ, ਵੈਸੇ ਜੀ ਜਿਹਾ ਨਹੀਂ ਕਰਦਾ, ਕਦੇ ਕਦੇ ਜੀ ਜਿਹਾ ਨਹੀਂ ਕਰਦਾ ਹੈਗਾ। ਓਨਾ ਕੁ ਸ਼ੂਟ ਕਰਿਆ ਸੀਗਾ, ਬੱਚੇ ਪਤੰਗ ਚੜਾ ਰਹੇ ਸੀ ਬਸ, ਤੇ ਉਹ ਤੋਂ ਬਾਅਦ ਕੁਛ ਨਹੀਂ ਬਣਿਆ। ਮੈਂ ਕਿਹਾ ਚਲੋ ਅੱਜ ਬਣਾ ਲੈਂਦੇ ਹਾਂ ਹੁਣ ਸਵੇਰੇ ਸਵੇਰੇ ਵੀ, ਫਿਰ ਪਾ ਦਾਂਗੇ ਆਪਾਂ। 11:30 ਵਜੇ ਤੱਕ ਤੁਹਾਡੇ ਕੋਲ ਵੀਡੀਓ ਪਹੁੰਚ ਜੂਗੀ। ਜਿੰਨੀ ਕੁ ਬਣੀ ਉਨੀ ਕੁ ਬਣਾ ਲੈਂਦੇ ਹਾਂ, ਨਾ। ਤੇ ਸਾਹਿਬਪ੍ਰੀਤ ਆ ਗਿਆ ਸੀਗਾ ਰਾਤੀ 8 ਵਜੇ, 8 ਵਜੇ ਪਹੁੰਚ ਗਿਆ ਸੀਗਾ। ਤੇ ਹੁਣ ਫਿਰ ਸਵੇਰੇ ਤਿਆਰ ਹੋ ਕੇ, ਨਹਾ ਕੇ, ਆਪਦਾ ਫਰੈਸ਼ ਹੋ ਕੇ, ਹੈ ਨਾ, ਥਕੇਵਾਂ ਬਹੁਤ ਜ਼ਿਆਦਾ ਹੋ ਗਿਆ ਸੀਗਾ। ਤੇ ਫਿਰ ਰਾਤੀ ਚਲੋ ਸੌਂ ਗਿਆ ਸੀ ਵਧੀਆ। ਫਿਰ ਆ ਕੇ ਫਿਰ ਥਕਾਵਟ ਨਹਾਉਣ ਨਾਲ ਹੀ ਲਹਿੰਦੀ ਆ, ਹੈ ਨਾ। ਤੇ ਫਿਰ ਨਹਾ ਕੇ ਹੁਣ ਸਕੂਲ ਤਿਆਰ ਹੋ ਕੇ ਗਏ ਨੇ ਤੇ ਮੈਂ ਲੱਗੀ ਹੋਈ ਸੀਗੀ ਇੱਥੇ ਰੋਟੀ ਲਾਉਣ। ਤੇ ਰੋਟੀ ਲਾ ਲਈ, ਬਸ ਤਿੰਨ ਕੁ ਰੋਟੀਆਂ ਰਹਿ ਗਈਆਂ ਨੇ। ਮੈਂ ਕਿਹਾ ਚਲੋ ਤੁਹਾਡੇ ਨਾਲ ਸ਼ੇਅਰ ਕਰਦੀ ਵੀਡੀਓ, ਹੈ ਨਾ। ਅੱਜ ਫਿਰ ਆਪਾਂ, ਤੁਹਾਨੂੰ ਪਤਾ ਹੀ, ਜਿਵੇਂ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਸਵੇਰ ਨੂੰ ਤਾਂ ਆਪਣੇ ਪਰੌਂਠੇ ਪੱਕਦੇ ਨੇ, ਹੈ ਨਾ। ਕਦੇ ਮੇਥੇ ਮੂਲੀਆਂ ਮੱਕੀ ਦੇ 'ਚ ਪਾ ਲੈਂਦੇ, ਕਦੇ ਕਣਕ ਦੇ 'ਚ ਪਾ ਲੈਂਦੇ ਹਾਂ। ਤੇ ਅੱਜ ਪਾਏ ਸੀਗੇ ਕਣਕ ਦੇ ਵਿੱਚ ਮੂਲੀਆਂ, ਮੇਥੇ, ਵਿੱਚ ਥੋੜ੍ਹਾ ਜਿਹਾ ਮੱਕੀ ਦਾ ਆਟਾ ਪਾ ਲੈਂਦੀ ਹੁੰਦੀ ਹਾਂ ਕਣਕ ਦੇ ਵਿੱਚ, ਤੀਆ ਕੁ ਹਿੱਸਾ, ਦੋ ਹਿੱਸੇ ਕਣਕ ਦੇ, ਇੱਕ ਹਿੱਸਾ ਮੱਕੀ ਦਾ ਆਟਾ, ਹੈ ਨਾ। ਫਿਰ ਬੇਲ ਕੇ ਪਕਾ ਲੈਂਦੀ ਹਾਂ ਘਿਓ ਲਾ ਕੇ, ਬਹੁਤ ਵਧੀਆ ਪਰੌਂਠੇ ਬਣਦੇ ਨੇ। ਬਸ ਹੁਣ ਇਸ ਤੋਂ ਬਾਅਦ ਰੋਟੀ ਤਾਂ ਖਾ ਲਈ ਸਾਰਿਆਂ ਨੇ, ਮੈਂ ਹੀ ਰਹਿੰਦੀ ਹਾਂ। ਰੋਟੀ ਖਾ ਕੇ ਫਿਰ ਲੱਗਦੇ ਹਾਂ ਆਪਣੇ ਕੰਮ ਕਾਰ ਕਰਨ। ਤੇ ਸਾਹਿਬਪ੍ਰੀਤ ਵਾਲੇ ਕੱਪੜੇ ਧੋ ਹੋਣਗੇ ਅੱਜ, ਜਿਹੜੇ ਲੈ ਕੇ ਗਿਆ ਸੀਗਾ, ਉਹ ਵੀ ਸਮੇਟਣੇ ਨੇ ਬੈੱਡਾਂ 'ਤੇ ਆਪਣੇ, ਹੈ ਨਾ। ਮਤਲਬ ਬੈਗ ਸਕੂਲ ਵਾਲੇ ਲੈ ਕੇ ਗਿਆ ਸੀਗਾ, ਹੁਣ ਉਹ ਕਿਤਾਬਾਂ ਪਾ ਕੇ ਲੈ ਕੇ ਗਿਆ। ਬਾਕੀ ਸਾਰੇ ਕੱਪੜੇ ਉੱਥੇ ਹੀ ਸਿੱਟ ਗਿਆ ਬੈੱਡਾਂ 'ਤੇ ਕੱਢ ਕੇ, ਉਹ ਵੀ ਸਮੇਟਣੇ ਆ। ਪਹਿਲਾਂ ਰੋਟੀ ਲਾ ਲਈਏ। ਅੱਜ ਨਾ ਮੌਸਮ ਕਦੇ ਬੱਦਲ ਹੋ ਜਾਂਦਾ, ਕਦੇ ਧੁੱਪ ਨਿਕਲ ਜਾਂਦੀ, ਫਿਰ ਧੁੱਪ ਨਿਕਲ ਆਈ। ਸਵੇਰੇ ਬੱਦਲ ਜਿਹਾ ਸੀ, ਹੁਣ ਫੇਰ ਬੱਦਲ ਹੋ ਗਿਆ। ਇੱਦਾਂ ਹੀ ਲਸ਼ਕੋਰ ਜਿਹੀ ਬਣ ਜਾਂਦਾ। ਬਸ ਹੁਣ ਅੱਜ 1 ਤਰੀਕ ਹੋ ਗਈ, ਉਹ 'ਚ ਤਾਂ ਨਾ ਧੁੰਦ ਪੈਣੇ ਲੱਗ ਜਾਂਦੀ ਹੁਣ ਸ਼ਾਇਦ ਧੁੰਦਾਂ ਪੈਣ ਲੱਗ ਜਾਣਗੀਆਂ। ਬਾਬਾ ਜੀ ਦੇ ਦਿਨ ਚੱਲ ਪਏ, ਧੁੰਦਾਂ ਪਿਆ ਕਰਨਗੀਆਂ। ਕਾਂ ਆ ਗਿਆ, ਦੇਖੋ ਕਿਵੇਂ ਦੇਖਦਾ। ਇਹਨਾਂ ਨੂੰ ਮੈਂ ਰੋਟੀ ਪਾ ਦਿੰਦੀ ਹੁੰਦੀ ਹਾਂ ਇੱਥੇ ਚਾਦਰਾਂ 'ਤੇ। ਸਵੇਰੇ ਸਵੇਰੇ ਜਾਨਵਰ ਆਉਂਦੇ ਹੁੰਦੇ ਨੇ, ਖਾ ਜਾਂਦੇ ਨੇ।
ਬਸ ਇੱਕ ਰੋਟੀ ਰਹਿ ਗਈ ਮੇਰੀ, ਉਹ ਵੀ ਪਕਾ ਲਈ, ਫਿਰ ਕਰਦੇ ਹਾਂ ਹੋਰ ਕੰਮ। ਅੱਜ ਤਾਂ ਮਾੜੇ ਮੋਟੇ ਕੰਮਾਂ ਦੀ ਤਾਂ ਕਾਹਦੀ ਵੀਡੀਓ ਸ਼ੇਅਰ ਹੋਣੀ ਹੈ, ਥੋੜੀ ਜਿਹੀ ਬਣਾ ਕੇ ਪਾਉਂਗੀ ਬਸ। ਫਿਰ ਦਿਨ ਚ ਕਰਦੇ ਹਾਂ ਵਲੋਗ ਸ਼ੂਟ, ਜਦੋਂ ਕੰਮ ਕਾਰ ਕਰਾਂਗੇ। ਤੁਸੀਂ ਵੀ ਖਾ ਲਓ ਜੀ, ਪਾਉਂਗੇ 9 ਨਹੀਂ ਲੈ ਮੇਥੇ ਵਾਲੀ ਰੋਟੀਆਂ, ਪਰੌਂਠੇ ਘਿਓ ਵਾਲੇ ਲਾ ਕੇ। ਸਵੇਰੇ ਸਵੇਰੇ ਤਾਂ ਦਹੀਂ ਦੇ ਨਾਲ ਰੋਟੀ ਸਵਾਦ ਲੱਗਦੀ। ਗਰਮੀਆਂ 'ਚ ਤਾਂ ਦਾਲ ਪਾਣੀ ਖਾ ਹੁੰਦਾ, ਹੁਣ ਤਾਂ ਦਹੀਂ ਵਧੀਆ ਲੱਗਦਾ, ਦਹੀਂ ਨਾਲ ਪਰੌਂਠੇ ਜਦ ਮਰਜ਼ੀ ਹੋਣ।
ਲਓ ਜੀ, ਰੋਟੀ ਆਪਾਂ ਨੇ ਖਾ ਲਈ ਤੇ ਹੁਣ ਕੱਪੜੇ ਵਗੈਰਾ ਸਮੇਟਦੇ ਆ। ਤੇ ਰਜਾਈ 'ਚ ਬੈਠਾ ਸੀ, ਜਿਸ ਕਾਰਨ ਨਹਾਤਾ ਸੀਗਾ, ਸਿਰ ਨਹਾਇਆ ਅੱਜ, ਕੱਲ੍ਹ ਨਹਾਤਾ ਨੀਗਾ। ਹੁਣ ਸਵੇਰੇ ਸਕੂਲ ਨੂੰ ਜਾਣ ਲੱਗਾ ਨਹਾ ਕੇ ਗਿਆ। ਤੇ ਸਹਿਜ ਕੱਪੜੇ ਕੱਢ ਕੇ ਇੱਥੇ ਸਿੱਟ ਗਿਆ ਇਹ ਵਾਲੇ। ਆ ਪੱਗਾਂ ਤਾਂ ਵਾਧੂ ਲੈ ਗਿਆ, ਇੱਕ ਦੋ ਬੰਨੀਆਂ ਹੈ ਨਹੀਂ ਗੀਆਂ, ਹੁਣ ਉੱਕਣੇ ਮੋੜ ਲਿਆ। ਕਹਿੰਦਾ ਸੀ, ਕਹਿੰਦਾ ਮੰਮੀ ਇਹ ਤਾਂ ਸਾਫ਼ ਹੀ ਨਹੀਂ, ਕਹਿੰਦਾ ਮੈਂ ਬੰਨੀਆਂ ਨਹੀਂ ਗੀਆਂ। ਤੇ ਕੱਪੜੇ ਸਾਰੇ ਇਹਨਾਂ ਨੂੰ ਧੋਵਾਂਗੇ, ਇੱਥੇ ਸਿੱਟ ਗਿਆ ਸੀਗਾ, ਸਾਫ਼ ਕਰਾਂਗੇ ਇਹਨਾਂ ਨੂੰ। ਤੇ ਬਾਕੀ ਹੁਣ ਚੱਕਦੀ ਹਾਂ, ਉਹ ਲਿਫਾਫੇ ਲੈ ਕੇ ਗਿਆ ਸੀਗਾ ਸਮਾਨ ਪਾਉਣ ਖਾਤਰ, ਤੇ ਸਾਰਾ ਸਮੇਟਦੇ ਆਪਾਂ ਹੁਣ, ਹੌਲੀ ਹੌਲੀ ਸਾਰੇ ਕੰਮ ਕਰਦੇ ਹਾਂ। ਇੱਧਰ ਵੀ ਆਪਣਾ ਸਾਰਾ ਸਮਾਨ ਸਮੇਟਣ ਵਾਲਾ ਪਿਆ, ਇਹ ਵੀ ਸਮੇਟਦੇ ਹਾਂ। ਤੇ ਕੰਮ ਕਾਰ ਬਹੁਤ ਹਾਲੇ ਪਏ ਨੇ ਅੱਜ, ਹੁਣ ਸਵੇਰ ਦੇ ਹੈ ਨਾ ਕੰਮ ਕਾਰ ਸ਼ੁਰੂ ਕਰਦੇ ਹਾਂ। ਹਾਂਜੀ, ਕੰਮ ਕਾਰ ਬਹੁਤ ਜ਼ਿਆਦਾ ਪਏ ਨੇ, ਸਾਰੇ ਹੀ ਸਮੇਟਣੇ ਨੇ ਹੁਣ, ਤੇ ਲਗਾਤਾਰ ਲੱਗ ਕੇ ਕੰਮ ਹੋਣੇ ਨੇ ਤਾਂ ਸਮੇਟ ਹੋਣੇ ਨੇ। ਤੇ ਮੈਂ ਕਰਦਾ ਕੰਮ ਸ਼ੁਰੂ ਹੈ ਨਾ ਆਪਣਾ, ਤੇ ਫੇਰ ਦੇਖਦੇ ਹਾਂ ਦਿਨ 'ਚ ਵਲੋਗ ਬਣਾਉਂਦੇ ਹਾਂ। ਤੇ ਅੱਜ ਤਾਂ ਬਸ ਇੰਨਾ ਕੁ ਬਣਿਆ ਤੇ ਦਿਖਾਇਆ ਤਾਂ ਅੱਜ ਆਪਾਂ ਨੇ ਖਾਸ ਕੁਛ ਨਹੀਂ ਗਾ, ਹੈ ਨਾ। ਤੇ ਚਲੋ ਜੀ, ਜੇ ਪਸੰਦ ਆਇਆ ਤਾਂ ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਸ਼ੇਅਰ ਕਰ ਦਿਓ। ਮਿਲਦੇ ਹਾਂ ਜੀ ਫਿਰ ਅਗਲੇ ਕਿਸੇ ਨਵੇਂ ਵਲੋਗ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।